ਉਹ ਕੌਣ ਕਹਿੰਦਾ ਕਿ ਪੱਗਾਂ ਸਿਰਫ ਸਿੱਖਾਂ ਦੀਆਂ ਤੇ ਹੋਰ ਕਿਸੇ ਦੀਆਂ ਪੱਗਾਂ ਨਹੀਂ, ਦਾੜੀ ਮੁੱਛਾਂ ਕਿੱਸਾ ਸਿੱਖਾਂ ਦੀਆਂ ਤੇ ਹੋਰ ਕਿਸੇ ਦੀਆਂ ਨਹੀਂ, ਇਹ ਸਭ ਦੀਆਂ ਆ। ਉਹ ਪਰਮੇਸ਼ਰ ਜੰਮਦੇ ਨੂੰ ਵਾਲ ਦਿੰਦਾ ਆ।
Hallelujah. Yes, hallelujah.
ਜਿਹੜਾ ਇਹਨਾਂ ਵਾਲਾਂ ਨੂੰ ਕੱਟਦਾ, ਉਹ ਬੇਮੁਖ ਆ।
Thank you, Jesus.
ਇਹ ਪਰਮੇਸ਼ਰ ਨੇ ਸਾਨੂੰ ਗੁਰੂ ਨਾਨਕ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ ਭੇਜਿਆ।
Hallelujah.
ਇਸੇ ਕਰਕੇ ਭੇਜਿਆ ਸੀ ਕਿ ਇਹ ਭੁੱਲ ਗਏ ਆ ਲੋਕ ਦਾੜੀ ਕੇਸਾਂ ਨੂੰ।
Hallelujah. Yes, thank you, Jesus.
ਇਹ ਮੁੜ ਕੇ ਚੇਤਾ ਕਰਾ ਇਹਨਾਂ ਨੂੰ। ਇਹ ਪਰਮੇਸ਼ਰ ਦੇ ਦਿੱਤੇ ਹੋਏ ਚਿੰਨ੍ਹ ਆ ਸਾਡੇ।
Hallelujah. Hallelujah.
Hallelujah. ਇਹਨਾਂ ਚਿੰਨ੍ਹਾਂ ਤੋਂ ਬੇਮੁਖ ਨਾ ਹੋ।
Hallelujah. Thank you, Jesus.
ਇਹ ਇਕੱਲੇ ਇੱਕ ਮਜ਼ਹਬ ਦੇ ਨਹੀਂਗੇ, ਇਹ ਸਾਰੇ ਧਰਮਾਂ ਦੇ ਆ।
Hallelujah. Hallelujah.
ਇਹ ਜਦੋਂ ਅੱਜ ਵੀ ਹਿੰਦੂ ਵਿਆਹੁਣ ਜਾਂਦਾ ਆਪਣੇ ਮੁੰਡੇ ਨੂੰ, ਬੋਲੋ English,
Hallelujah. And today also, if any Hindu person go to make their children to got married.
ਉਹ ਤੇ ਲਾੜੇ ਦੇ ਵੀ ਪੱਗ ਬੰਨੀ ਜਾਂਦੀ ਆ,
Yes, at that time the bridal groom has got put on the turban,
ਤੇ ਲਾੜੇ ਦੇ ਪੇ ਦੇ ਵੀ ਪੱਗ ਬੰਨੀ ਜਾਂਦੀ ਆ।
and his father also put on the turban.
ਉਹ ਟਰਬਨ ਬੰਨਣੀ ਭੁੱਲ ਚੁੱਕੇ ਆ, ਪਰ ਉਹ
Now they forget to put on the turban.
ਸਮਾਜ ਵਿੱਚ ਇਦਾਂ ਹਜੇ ਵੀ ਤੁਰੀ ਆਉਂਦੀ ਆ ਕਿ ਉਹ ਉਸ ਖੁਸ਼ੀ ਦੇ ਦਿਨ ਤੇ ਦਰਸਾਉਂਦੇ ਆ ਤੇ ਪੱਗ ਸਾਡਾ ਚਿੰਨ੍ਹ ਆ।
Yes, now also yes, it's going on now also in the society.
ਚਾਹੇ ਮੁਸਲਮਾਨ ਆ, ਚਾਹੇ ਕੋਈ ਹਿੰਦੂ ਆ, ਚਾਹੇ ਕੋਈ ਕ੍ਰਿਸਚੀਅਨ ਆ, ਚਾਹੇ ਕੋਈ ਸਿੱਖ ਆ, ਕੋਈ ਵੀ ਆ, ਪੱਗ, ਕੁੜਤੇ, ਪਜਾਮੇ, ਕਮਰ ਕੱਸੇ, ਇਹ ਸਾਰਿਆਂ ਦਾ, ਦਾੜੀਆਂ, ਕੇਸ, ਸਾਰਿਆਂ ਦਾ ਚਿੰਨ੍ਹ ਇੱਕੋ ਹੀ ਆ।
Hallelujah. Yes, Lord. Hallelujah.
ਇੱਕੋ ਹੀ ਪਰਮੇਸ਼ਰ ਹੈ, ਇੱਕੋ ਹੀ ਚਿੰਨ੍ਹ ਆ।
Yes, today also, if there is a Hindu or the Christian or the Mohammedan or Muslim or the Sikh, they all put on the turban. Then today also that ritual is going on.
ਜਿਹੜੇ ਲੋਕ ਕੇਸ ਕੱਟਦੇ ਆ ਤੇ ਕੇਸਾਂ ਵਾਲਿਆਂ ਨੂੰ ਟਿੱਚਰਾਂ ਕਰਦੇ ਆ,
The people who cut off their hairs and they just criticize other people with hairs.
ਉਹ ਕਹਿੰਦੇ ਆ ਕਿ ਤੁਸੀਂ ਫਿਰ ਆਪਣੇ ਨਹੁੰ ਕਿਉਂ ਕੱਟਦੇ ਆ, ਜੇ ਚਿੰਨ੍ਹ ਸਾਰੇ ਹੈਗੇ ਆ ਤਾਂ ਇਹ ਨਹੁੰ ਕਿਉਂ ਕੱਟਦੇ ਆ ਤੁਸੀਂ?
They said that why you cut off your nails?
ਉਹ ਨੇਲ ਕੋਈ ਨਹੀਂ ਕੱਟਦਾ।
Nobody cut their nails.
ਇਹ ਐਵੇਂ ਜਿਹਨੂੰ ਨਹੀਂ ਗੱਲਾਂ ਕਰਨੀਆਂ ਆਉਂਦੀਆਂ, ਝੂਠੇ ਨਹੀਂ ਹੋਣਾ, ਉਹ ਇਦਾਂ ਦੀਆਂ ਗੱਲਾਂ ਕਰਦੇ ਆ।
The people who are liar, they are speak like this.
ਜਿਹੜਾ ਮੁਰਦਾ ਨੇਲ ਹੁੰਦਾ ਵੱਧ ਤੇ ਜਿਹਦੇ 'ਚ ਮੈਲ ਫਸਦੀ ਆ ਤੇ ਜਾਨ ਨਹੀਂ ਹੁੰਦੀ, ਉਹ ਨੇਲ ਕੱਟਿਆ ਜਾਂਦਾ ਆ। ਜਿੰਦਾ ਨੇਲ ਕਦੀ ਵੀ ਕਲੀਸਿਆ ਜੀ ਕਦੀ ਵੀ ਨਹੀਂ ਕੱਟਿਆ ਜਾਂਦਾ। ਕਹਿਣ ਵਾਲਿਓ ਲੋਕੋ ਵੀ ਤੁਸੀਂ ਕੇਸ ਰੱਖਦੇ ਤੇ ਫਿਰ ਨਹੁੰ ਕਿਉਂ ਨਹੀਂ ਰੱਖਦੇ, ਨਹੁੰ ਕਿਉਂ ਕੱਟਦੇ ਆ? ਕੇਸ ਅਸੀਂ ਕੱਟ ਲਏ, ਫੇਰ ਕੀ ਹੋਇਆ? ਕੱਟੋ, ਅਸੀਂ ਨਹੀਂ ਕਹਿੰਦੇ ਨਾ ਕੱਟੋ, ਰੱਖੋ, ਅਸੀਂ ਨਹੀਂ ਕਹਿੰਦੇ ਨਾ ਰੱਖੋ, ਅਸੀਂ ਕਹਿੰਦੇ ਲੜਾਈਆਂ ਨਾ ਕਰੋ, ਅੰਦਰੋਂ ਸੱਚੇ ਹੋ ਜਾਓ। ਪਰ ਇਹ ਨਹੁੰ ਨਹੀਂ ਕੱਟੇ ਜਾਂਦੇ, ਵਧੇ ਹੋਏ ਨਹੁੰ ਕੱਟੇ ਜਾਂਦੇ ਜਿਹੜੇ ਮੁਰਦਾ ਹੋ ਜਾਂਦੇ ਆ। ਜਦੋਂ ਅਸੀਂ ਰੋਜ਼ ਕੇਸ ਵਾਹੁੰਦੇ ਆ ਤੇ ਕੇਸ ਵੀ ਸਾਡੇ ਰੋਜ਼ ਟੁੱਟ ਕੇ ਨਿਕਲਦੇ ਆ।
ਉਹ ਵੀ ਸਿੱਟਦੇ ਆ, ਉਹ ਵੀ ਕੂੜੇ 'ਚ ਸਿੱਟਦੇ ਆ।
Hallelujah.
ਤੇ ਨਹੁੰ ਵੀ ਜਿਹੜੇ ਐਕਸਟਰਾ ਨਹੁੰ ਆਉਂਦੇ ਆ, ਮਰ ਜਾਂਦੇ ਆ, ਉਹਨਾਂ ਨੂੰ ਕੂੜੇ 'ਚ ਸਿੱਟਦੇ ਆ।
Yes.
ਜੋ ਪਰਮੇਸ਼ਰ ਸਾਨੂੰ ਦਾਤ ਦਿੰਦਾ ਹੈ, ਪਹਿਲਾਂ ਜੰਮਦੇ ਨੂੰ ਐਟੋਮੈਟਿਕ ਨਾਲ ਸਾਡੇ ਜੰਮਦੀ ਆ, ਉਹ ਸਾਨੂੰ ਪਰਮੇਸ਼ਰ ਦੀ ਦਿੱਤੀ ਹੋਈ ਦਾਤ ਆ। ਉਹ ਹਰ ਹਿਊਮਨ ਦੇ ਕੋਲ ਆ, ਹਰ ਹਿਊਮਨ ਦਾ ਧਰਮ ਆ, ਉਹਦਾ ਸਭ ਦਾ ਧਰਮ ਆ ਇਹ ਪਗੜੀ, ਦਸਤਾਰ, ਕੇਸ, ਜੋ ਵੀ ਆ, ਇਹ ਜਿਹੜੇ ਅੰਦਰੋਂ ਪਰਮੇਸ਼ਰ ਨੇ ਉਗਾਏ ਆ, ਇਹ ਪਰਮੇਸ਼ਰ ਨੇ ਸਾਨੂੰ ਚਿੰਨ੍ਹ ਦਿੱਤੇ ਆਪਣੇ ਸਾਬਤ ਸੂਰਤ ਪਰਮੇਸ਼ਰ ਨੇ ਚਿੰਨ੍ਹ ਦਿੱਤੇ ਆ।
Yes, hallelujah. Hallelujah.
ਇਹਨਾਂ ਉੱਤੇ ਨੁਕਤਾ ਚੀਨੀਆਂ ਜੇ ਕਿਸੇ ਦਾ ਦਿਲ ਕਰਦਾ ਭਾਈ ਰੱਖੇ, ਨਹੀਂ ਦਿਲ ਕਰਦਾ ਨਾ ਰੱਖੇ, ਇਹ ਮਰਜ਼ੀ ਤੁਹਾਡੀ ਆ। ਪਰ ਇਸ ਮਰਜ਼ੀ ਦੀਆਂ ਲੜਾਈਆਂ ਨਹੀਂ ਸਾਨੂੰ ਪਾਉਣੀਆਂ ਚਾਹੀਦੀਆਂ।
Hallelujah.
ਸਾਨੂੰ ਇੱਕੋ ਲੜਾਈ, ਕਹਿੰਦੇ ਕੂਟਣਾ ਹੈ ਤਾਂ ਮਨ ਕੋ ਕੂਟ, ਆਪਣੇ ਅੰਦਰ ਨਾਲ ਲੜ, ਜਿਹੜਾ ਸਾਡੇ ਅੰਦਰ ਦੁਸ਼ਟ ਬੈਠਾ ਹੈ ਲੜਾਈਆਂ ਪਾਉਣ ਨੂੰ, ਜਿਹੜਾ ਸਾਨੂੰ ਚੈਨ ਨਹੀਂ ਲੈਣ ਦਿੰਦਾ।
Yes. Yes.
ਅਸੀਂ ਸਭ ਦੀਆਂ ਪ੍ਰਾਰਥਨਾ ਕਰਨੀਆਂ ਆ, ਅਸੀਂ ਸਭ ਦੇ ਭਲੇ ਮੰਗਣੇ ਆ, ਅਸੀਂ ਸਭ ਦੇ ਧਰਮਾਂ ਦੀ ਵੀ ਸੁੱਖ ਮੰਗਣੀ ਆ।
Hallelujah. Hallelujah. Yes, hallelujah.
ਅਸੀਂ ਕਿਸੇ ਨਾਲ ਇਹਨਾਂ ਗੱਲਾਂ ਤੇ ਲੜਨਾ ਨਹੀਂ। ਇਹ ਬਹੁਤ ਬੁਰੀ ਜਿਹੜੀ ਬਲਾ ਆ ਚਿੰਬੜੀ ਲੜਨ ਵਾਲਿਆਂ ਨੂੰ ਤੇ ਇੱਕ ਦੂਜੇ ਨਾਲ ਉੱਤੇ ਚਿੱਕੜ ਸੁੱਟਣ ਵਾਲਿਆਂ ਨੂੰ।
Yes.
ਇਸੇ ਤਰ੍ਹਾਂ ਪਰਮੇਸ਼ਰ ਦੇਖੋ ਐਦਾਂ ਦਾ ਨਾ ਕੋਈ ਕਬਰਾਂ 'ਚੋਂ ਉੱਠਿਆ, ਨਾ ਕੋਈ 40 ਦਿਨ ਜਿੰਦਾ ਮੁੜ ਕੇ ਰਿਹਾ ਕਿ 40 ਦਿਨ ਕਬਰ 'ਚੋਂ ਉੱਠ ਕੇ ਤੇ ਕੀਮਾ ਕੀਮਾ ਕੀਤਾ ਹੋਇਆ ਤੇ 40 ਦਿਨ ਰਵੇ ਤੇ ਉਸ। ਹਾਂਜੀ ਹਾਂਜੀ।
And today also, nobody will rise up from the dead and up to 40 days with the human body, with the body, he walk around with the disciples.
ਇਸੇ ਤਰ੍ਹਾਂ ਪਰਮੇਸ਼ਰ 40 ਦਿਨ ਤੋਂ ਬਾਅਦ ਆਕਾਸ਼ਾਂ ਨੂੰ ਚੜ੍ਹ ਗਿਆ
Same way, Lord Jesus go up to the heaven after 40 days.
ਤੇ ਚੇਲਿਆਂ ਨੂੰ ਕਿਹਾ, ਜੋ ਕੰਮ ਮੈਂ ਕਰਦਾ ਰਿਹਾ ਤੁਸੀਂ ਮੇਰੇ ਨਾਲੋਂ ਵੀ ਵੱਡੇ ਵੱਡੇ ਕੰਮ ਕਰੋਗੇ।
And he said to the disciples, the works I'm doing, you'll do more than that.
ਤੇ ਅੱਜ ਉਹ ਪਰਮੇਸ਼ਰ ਦੀ ਦਇਆ ਨਾਲ ਪਰਮੇਸ਼ਰ ਕਹਿੰਦਾ, ਤੁਹਾਡੇ ਵਿੱਚ ਦੀ ਹੋ ਕੇ ਮੈਂ ਕੰਮ ਕਰੂੰਗਾ,
And with the blessings of God, and with the same blessings of God, God is doing their deeds through their disciples.
ਤੁਹਾਡੇ ਵਿੱਚ ਦੀ ਹੋ ਕੇ ਇਹ ਨਿਸ਼ਾਨੀਆਂ ਨਿਸ਼ਾਨ ਮੈਂ ਲਾਉਂਗਾ।
And he give the all miracles doing in people's life.
ਜਿਹੜਾ ਆਪਣਾ ਮਨ ਤਨ ਪਰਮੇਸ਼ਰ ਦੇ ਅੱਗੇ ਸੁੱਟਦਾ ਆ,
Who give all everything towards God.
ਯਿਸੂ ਮਸੀਹ ਨੂੰ ਪਰਮੇਸ਼ਰ ਦਾ ਪੁੱਤਰ ਮੰਨਦਾ ਆ,
Lord Jesus is the Son of the God.
ਤੇ ਉਹਦੇ ਕਾਰਜ ਹੁੰਦੇ ਜਦੋਂ ਕਹਿੰਦੇ ਯਿਸੂ ਮਸੀਹ ਦੇ ਨਾਮ ਦੇ ਵਿੱਚ, ਪਰ ਆਕੜ ਤੇ ਹੰਕਾਰ ਦੇ ਨਾਲ ਨਹੀਂ ਹੁੰਦੇ।
And their, yes, hallelujah. And their works are done. Don't said that in the mighty name of Jesus.
ਜਦੋਂ ਪਰਮੇਸ਼ਰ ਯਿਸੂ ਤੁਰਿਆ ਜਾਂਦਾ ਸੀ ਆਪਣੇ ਚੇਲਿਆਂ ਦੇ ਨਾਲ, ਬਹੁਤ ਕਲੀਸਿਆ ਦੇ ਨਾਲ,
When God walking with the disciples,
ਤੇ ਇੱਕ ਅੰਨੇ ਤੇ ਕੋਹੜੀ ਨੇ ਪਰਮੇਸ਼ਰ ਨੂੰ ਵਾਜਾਂ ਮਾਰੀਆਂ। ਉੱਥੇ ਹੋਰ ਵੀ ਬਹੁਤ ਅੰਨੇ ਸੀਗੇ,
one leopard person and another one the blind man,
ਉੱਥੇ ਹੋਰ ਵੀ ਅੰਨੇ ਬਹੁਤ ਸੀਗੇ, ਹੋਰ ਵੀ ਕੋਹੜੀ ਬਥੇਰੇ ਸੀਗੇ।
they just tell to the God, many lepers are there, many blind Are there.
ਇੱਕ ਅੰਨ੍ਹੇ ਨੇ ਦਿਲੋਂ ਲਾ ਕੇ ਆਵਾਜ਼ਾਂ ਮਾਰੀਆਂ।
One blind man with the heart, he said,
ਉਹਨੇ ਕਿਹਾ, ਇਹ ਦਾਊਦ ਦੇ ਪੁੱਤਰ ਯਸੂ ਨਾਸਰੀ,
O Son of God, Jesus of Nazareth, please have mercy on me.
ਮੇਰੀ ਪੁਕਾਰ ਨੂੰ ਸੁਣ ਤੇ ਮੇਰੀਆਂ ਅੱਖੀਆਂ ਨੂੰ ਚੰਗੀਆਂ ਕਰ ਦੇ।
Please make my eyes, please I want to have vision.
ਉਹ ਕਈ ਸੌਆਂ ਦੇ ਹਿਸਾਬ ਨਾਲ ਹੋਰ ਵੀ ਬੈਠੇ ਸੀਗੇ ਉਦਾਂ ਦੇ ਅੰਨ੍ਹੇ।
There are many people sit there.
ਉਹਨੂੰ ਦਬਕੇ ਮਾਰਨ ਲੱਗੇ, ਕਹਿੰਦੇ ਐਵੇਂ ਬੋਲ ਨਾ, ਬਕਵਾਸ ਨਾ ਕਰ, ਚੁੱਪ ਕਰ ਜਾ।
They said the shout on him and said, you just shut up your mouth. Don't need to shout like this.
ਹੋਰ ਲੋਕਾਂ ਨੇ ਵੀ ਉਹਨੂੰ ਝਿੜਕਿਆ।
Many people get angry on him.
ਇਸੇ ਤਰ੍ਹਾਂ ਅੱਜ ਲੋਕ ਜਿਹੜੇ ਝਿੜਕਦੇ ਆ, ਤੁਸੀਂ ਇਹ ਕੰਮ ਕਿਉਂ ਕਰਦੇ ਆ?
In same way also people just speak ridiculously and wrong words on you, that why you are doing this.
ਉਹ ਉਹਨੇ ਨੇ ਉਦੋਂ ਵੀ ਉੱਚੀ ਉੱਚੀ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ।
Then that blind man just shout in the loud voice.
Jesus ਨੇ ਪਿੱਛਾ ਮੁੜ ਕੇ ਦੇਖਿਆ
When Jesus behind him, he ran to God.
ਤੇ ਉਹਦੇ ਕੋਲ ਆ ਗਿਆ। Jesus ਨੇ ਉਹਨੂੰ ਪੁੱਛਿਆ ਕਿ ਤੈਨੂੰ ਯਕੀਨ ਆ ਕਿ ਮੈਂ ਪ੍ਰਾਰਥਨਾ ਕਰਾਂ ਤੇ ਤੂੰ ਸਜਾਖਾ ਹੋ ਜਾਏਗਾ, ਚੰਗਾ ਹੋ ਜਾਏਗਾ?
Jesus asked, have you have faith? When I get pray and you will get your vision.
ਉਹ ਜਮਾਂਦਰੂ ਅੰਨ੍ਹਾ ਸੀ।
Because he was blind from his birth.
ਉਹਨੇ ਕਿਹਾ, ਹਾਂ ਪ੍ਰਭੂ ਪਰਮੇਸ਼ਰ, ਮੈਂ ਮੰਨਦਾ ਆ ਕਿ ਤੂੰ ਮੇਰੀ ਪ੍ਰਾਰਥਨਾ ਕਰੇ ਤਾਂ ਮੈਂ ਚੰਗਾ ਹੋ ਜਾਊਂਗਾ।
He said, yes, yes, Lord, yes, Lord, my God, I have faith that when you get pray on me, and I will be okay.
ਪਰਮੇਸ਼ਰ ਨੇ ਉਸੇ ਵੇਲੇ ਹੀ ਉਹਨੂੰ ਨਿਗਾਹ ਦੇ ਦਿੱਤੀ।
Then in the same time, God gave him a vision.
ਅਸੀਂ ਕਦੀ ਪ੍ਰਭੂ ਦਾ ਧਿਆਨ ਤੇ ਬਾਕੀ ਅੰਨ੍ਹੇ ਜਿੰਨੇ ਸੀ ਉਹ ਸਜਾਖੇ ਕਿਉਂ ਨਹੀਂ ਹੋਏ?
Why others blind people not get healed?
ਇਸੇ ਤਰ੍ਹਾਂ ਹੀ ਜਿਹਦਾ ਫੇਥ ਹੀ ਨਹੀਂਗਾ, ਜਿਹੜਾ ਹੰਕਾਰ ਦਾ ਭਰਿਆ ਹੋਇਆ ਆ, ਉਹ ਕਿੱਦਾਂ ਚੰਗਾ ਹੋ ਜਾਊਗਾ?
In the same way, if don't have faith, who is filled with proud and ego, how that person get healed?
ਜਿਹੜਾ ਇਮਤਿਹਾਨ ਲੈਂਦਾ ਫਿਰਦਾ ਕਿੱਦਾਂ ਚੰਗਾ ਹੋ ਜਾਊਗਾ?
Who is examining the God, how is get healed?
ਇਹ ਕਰਕੇ ਇਹਨਾਂ ਗੱਲਾਂ ਨੂੰ ਛੱਡ ਦਵੋ ਔਰ ਪਰਮੇਸ਼ਰ ਦਾ ਸੱਚਾ ਪਿਆਰ ਕਰੋ।
That's why just leave all these things and just love to God with
ਦੌੜ ਲਾਉਣੀ ਬਾਹਰ ਦੀ ਛੱਡ ਦਿਓ, ਰੱਬ ਨੂੰ ਮਿਲਣਾ ਤੇ ਅੰਦਰ ਦੀ ਦੌੜ ਲਾਓ।
yes, don't run. If you want to meet the God, just run towards the God.
ਨਾ ਗੱਲ ਮੱਕੇ ਦੀ, ਨਾ ਮੰਦਰ ਦੀ,
There is no thing of Makkah and Medina.
ਗੱਲ ਸਮਝ ਲੱਗੀ ਤੇ ਗੱਲ ਅੰਦਰ ਦੀ।
If one can understand, that is the thinking inside our mind.
ਅਸੀਂ ਰੱਬ ਨੂੰ ਮਿਲਣਾ ਤੇ ਅੰਦਰ ਦੀ ਯਾਤਰਾ ਕਰਨੀ ਆ।
If we want to meet the God, then we should go inside us.
ਇਸੇ ਤਰ੍ਹਾਂ ਪਰਮੇਸ਼ਰ ਨੇ ਕਿਹਾ, ਮਲਾਪ ਦੀ ਜੁੱਤੀ ਪੈਰਾਂ 'ਚ ਪਾ ਕੇ ਤਿਆਰੀ ਕਰਕੇ ਖਲੋ ਜਾਓ।
In the same way, God said that you put on the feet of good news and love,
ਇਹਨਾਂ ਸਭਨਾਂ ਦੇ ਸਣੇ ਨਿਹਚਾ ਦੀ ਢਾਲ ਲਾਓ।
and in along with this, put on humility.
ਸਾਡੇ ਅੰਦਰ ਨਿਹਚਾ ਚੰਗੇ ਹੋਣ ਲਈ, ਮੁਰਦੇ ਜਿਵਾਉਣ ਲਈ, ਬਿਮਾਰੀਆਂ ਤੋਂ ਬਚਣ ਲਈ, ਝਗੜੇ ਫਸਾਦ ਹਟਣ ਲਈ, ਭੂਤ ਪ੍ਰੇਤ ਕੱਢਣ ਲਈ ਨਿਹਚਾ ਹੋਣੀ ਚਾਹੀਦੀ ਆ।
We should have trust. We should have trust and faith.
ਤੇ ਪਰਮੇਸ਼ਰ ਵਿੱਚ ਦੀ ਹੋ ਕੇ ਕੰਮ ਕਰਦਾ ਆ ਔਰ ਬੰਦਾ ਕੋਈ ਨਹੀਂ ਕਰਦਾ।
Then only God will do works inside us. No one man, no man or human being can do this.
ਨਿਹਚਾ ਦੀ ਢਾਲ ਲਾਓ ਤਾਂ ਸਾਰੇ ਦੁਸ਼ਟ ਦੇ ਅਗਰਵਾਣਾਂ ਨੂੰ ਬੁਝਾ ਸਕੋਗੇ।
And if we have faith on God, then only We can kill the all the weapons of the God, all the weapons of demon.
ਕਿਆ ਮੁਕਤੀ ਦਾ ਟੋਪ ਲੈ ਲਵੋ।
We should have salvation's cap
ਤੇ ਆਤਮਾ ਦੀ ਤਲਵਾਰ,
and take the sword of Spirit.
ਉਹ ਜਿਹੜੀ ਮੁਕਤੀ ਦਾ ਟੋਪ, ਸਾਰੇ ਬੇਕਾਰ ਛੱਡੋ, ਤੁਹਾਨੂੰ ਮੁਕਤੀ ਮਿਲੇ।
Yes, we should have the salvation.
ਤੇ ਆਤਮਾ ਦੀ ਤਲਵਾਰ ਲੈ ਲਵੋ।
We should have spirit of sword.
ਪਵਿੱਤਰ ਆਤਮਾ ਪ੍ਰਗਟ ਕਰੋ ਆਪਣੇ ਅੰਦਰ।
Then Holy Spirit come inside us.
ਦੋ ਧਾਰੀ ਤਲਵਾਰ ਸਾਡੇ ਮੂੰਹ ਦੇ ਵਿੱਚ ਆ, ਪਰਮੇਸ਼ਰ ਦੀ ਬਾਣੀ।
That is two-sided sword inside our tongue.
ਤੇ ਕਿਆ ਆਤਮਾ ਦੀ ਤਲਵਾਰ, ਮੁਕਤੀ ਦਾ ਟੋਪ ਤੇ ਆਤਮਾ ਦੀ ਤਲਵਾਰ ਜਿਹੜੀ ਪਰਮੇਸ਼ਰ ਦੀ ਬਾਣੀ ਆ।
The Spirit of God is the word of the God.
ਜਿਹੜੀ ਪਰਮੇਸ਼ਰ ਦੀ ਬਾਣੀ ਆ ਤੇ ਆਤਮਾ ਦੇ ਵਿੱਚ ਪੌਲੁਸ ਕਹਿੰਦਾ ਜਾਗਦੇ ਰਹੋ।
And Paulus said that just wake up
ਪੌਲੁਸ ਨੇ ਕਿਹਾ ਮੇਰੀਆਂ ਵੀ ਬੇਨਤੀਆਂ ਕਰੋ,
and said just ask to the God.
ਸਭ ਸੰਤਾਂ ਦੀਆਂ ਵੀ ਬੇਨਤੀਆਂ ਕਰੋ
Just ask to the God about all say, sons and daughters of the God.
ਤੇ ਆਪਣੀਆਂ ਵੀ ਬੇਨਤੀਆਂ ਕਰੋ।
And just ask to the God about yourself also.
ਹਰ ਵੇਲੇ ਆਤਮਾ ਦੇ ਵਿੱਚ ਜਾਗਦੇ ਰਹੋ,
And always just wake up in the Spirit.
ਕਿਉਂਕਿ ਪੌਲੁਸ ਦੇ ਕੇਸ ਸੀਗੇ, ਪੌਲੁਸ ਦੇ ਕੇਸ ਸੀਗੇ।
Because Paulus have here.
ਪੌਲੁਸ ਤਾਂ ਪਰਮੇਸ਼ਰ ਨੂੰ ਮਰਵਾਉਣ ਦੇ ਵਿੱਚ ਹੱਕਦਾਰ ਪੂਰਾ ਸੀ। ਸ਼ਾਉਲ ਇਹਦਾ ਨਾਂ ਸੀ।
Paulus, yes, Paulus always want to kill God.
ਜਦੋਂ ਇਹਦੇ ਗੱਡੇ ਭਰ ਭਰ ਕੇ ਲਿਜਾ ਕੇ ਜੇਲ੍ਹਾਂ ਵਿੱਚ ਦੂਜੇ ਲੋਕਾਂ ਨੂੰ ਸੁੱਟਦਾ ਸੀ ਕਿ ਸਾਡਾ ਧਰਮ ਜਿਹੜਾ ਯਹੂਦੀਆਂ ਦਾ ਉਹ ਹੀ ਰਹੂਗਾ,
When he put the people into the jail that our religion is same.
ਕੋਈ ਕ੍ਰਿਸਚੀਅਨ ਨਾ ਕੋਈ ਹੋਰ ਧਰਮ ਨਹੀਂ ਕਿਸੇ ਤਰ੍ਹਾਂ ਵੀ ਰਹਿ ਸਕਦਾ।
There is no need of other and other religion like Christian any other.
ਗੱਡੇ ਭਰ ਭਰ ਜੇਲ੍ਹਾਂ 'ਚ ਬੰਨ੍ਹ ਬੰਨ੍ਹ ਕੁੱਟਦਾ ਸੀ, ਸੁੱਟਦਾ ਸੀ ਇਹ ਪੌਲੁਸ ਜਿਹੜਾ ਸੀ।
He put many people, Paulus put many people in the jail and killed them.
ਤੇ ਜਦੋਂ ਪਰਮੇਸ਼ਰ ਨੇ ਇਹਨੂੰ ਅੰਨ੍ਹਾ ਕੀਤਾ, ਧਰਤੀ ਤੇ ਡਿੱਗਿਆ, ਪ੍ਰਕਾਸ਼ ਆਇਆ ਇਹਨੂੰ ਚਾਰ ਚੁਫੇਰੇ ਪ੍ਰਕਾਸ਼ ਦੇ ਨਾਲ। ਜਦੋਂ ਪ੍ਰਕਾਸ਼ ਦੇ ਉੱਤੇ ਆਇਆ, ਇਹ ਵੱਡੀ ਲੰਬੀ ਹੋਰ ਚੌੜੀ ਗੱਲ ਆ, ਤੇ ਇਹ ਜਦੋਂ ਧਰਤੀ ਤੇ ਦੜਾ ਕਰਦਾ ਡਿੱਗ ਪਿਆ ਤੇ ਨਾਲ ਹੀ ਅੰਨ੍ਹਾ ਹੋ ਗਿਆ ਪੌਲੁਸ ਜਿਹੜਾ ਸੀ।
When Paulus fall on the earth and he become blind.
ਪਰਮੇਸ਼ਰ ਨੇ ਇਹਦਾ ਮਨ ਬਦਲ ਦਿੱਤਾ ਜਿਵੇਂ ਸਾਮਰੀ ਔਰਤ ਦਾ ਬਦਲਿਆ।
God changed his mind as he changed the mind of Samaritan women.
ਜਿਹੜਾ ਇਹ ਪਰਮੇਸ਼ਰ ਨੂੰ ਮਰਵਾਉਣ ਵਿੱਚ ਪਹਿਲਾਂ ਸੀ ਪੱਕਾ,
Who was always ready to kill God.
ਇਹ ਪਰਮੇਸ਼ਰ ਦੇ ਪ੍ਰੇਮ ਦੇ ਵਿੱਚ ਫਿਰ ਬੋਲਣ ਲੱਗਾ।
He then he start speaking in the love of the God.
ਪਰਮੇਸ਼ਰ ਨੇ ਇਹਨੂੰ ਦੱਸਿਆ ਫਲਾਨੇ ਘਰ, ਫਲਾਨੇ ਥਾਂ, ਫਲਾਨੇ ਦੇ ਕੋਲ ਚਲਿਆ ਜਾ
God tell them go to a man.
ਤੇ ਉਹ ਤੇਰੀ ਪ੍ਰਾਰਥਨਾ ਕਰੂਗਾ, ਫੇਰ ਤੂੰ ਸੁਜਾਖਾ ਹੋ ਜਾਏਗਾ,
He will pray for you, and your blindness will go away, and you will get vision, and you will do the work of the Lord.
ਫੇਰ ਤੂੰ ਪਰਮੇਸ਼ਰ ਦੇ ਕੰਮ ਕਰੀਂ। ਤੇ ਜਿਹੜਾ ਜਗ੍ਹਾ ਦੱਸੀ ਸੀ, ਜਿਹੜਾ ਘਰ ਦੱਸਿਆ ਸੀ, ਉੱਥੇ ਹੀ ਇਹਦੇ ਨਾਲ ਦੇ ਜਿਹੜੇ ਇਹਦੇ ਸੀਗੇ ਸਾਥੀ ਲੈ ਕੇ ਗਏ ਇਹਨੂੰ।
And the home and the people where God tell them, they're all companions take him to that place.
ਤੇ ਉਹ ਰੱਬ ਦੇ ਦਾਸ ਨੇ ਇਹਦੇ ਉੱਤੇ ਪ੍ਰਾਰਥਨਾ ਕੀਤੀ ਤਾਂ ਇਹਦੀਆਂ ਅੱਖਾਂ ਦੀ ਨਿਗਾਹ ਆਈ।
That son of God prayed to him,
ਇਹਨੇ ਕਈ ਦਿਨ ਨਾ ਖਾਧਾ ਨਾ ਪੀਤਾ, ਰੋਂਦਾ ਰਿਹਾ ਪਰਮੇਸ਼ਰ ਦੇ ਅੱਗੇ
and he get the vision. And many days he won't eat anything and just to cry towards God and say sorry to the God.
ਤੇ ਮਾਫੀਆਂ ਮੰਗਦਾ ਰਿਹਾ। ਤੇ ਜਦੋਂ ਇਹਨੇ ਕੰਮ ਚੱਕਿਆ ਪਰਮੇਸ਼ਰ ਦੇ ਪ੍ਰੇਮ ਦਾ, ਪ੍ਰਚਾਰ ਕਰਨ ਲੱਗਾ,
When he pick up the work of the God and start the goodness of God,
ਤੇ ਇਹਦੇ ਲੋਕ ਜਿਹੜੇ ਪ੍ਰੇਮ ਵਾਲੇ ਸੀ, ਇਹਦੀ ਜਾਤ ਦੇ ਸੀ, ਇਹਦੇ ਧਰਮ ਦੇ, ਇਹਨੂੰ ਮਾਰਨ ਕੁੱਟਣ ਤੱਕ ਗਏ।
and the people of his religion always try to kill him.
ਇਹ ਉਹਨਾਂ ਵਿੱਚ ਜਾ ਕੇ ਪਰਮੇਸ਼ਰ ਦੀ ਹੁਣ ਗੱਲਬਾਤ ਨਹੀਂ ਕਰ ਸਕਦਾ ਸੀ।
Now he won't able to go in them and just speak about God.
ਇਹਨੇ ਪਰਮੇਸ਼ਰ ਕੋਲੋਂ ਸ਼ਬਦ ਲਈ
Then he take the oath from the God
ਕਿ ਪਰਮੇਸ਼ਰ ਮੈਨੂੰ ਮਾਫ ਕਰੀਂ,
that God please just forgive me,
ਕਿਉਂਕਿ ਮੈਂ ਯਹੂਦੀਆਂ ਵਿੱਚ ਕੇਸ ਤੇ ਦਾੜ੍ਹੀ ਸਣੇ ਨਹੀਂ ਜਾ ਸਕਦਾ, ਪੱਗ ਸਣੇ ਨਹੀਂ ਜਾ ਸਕਦਾ।
that he will not able to go with the hairs and birds with the in Yehudi.
ਇਹ 2000 ਸਾਲ ਤੋਂ ਵੀ ਜ਼ਿਆਦਾ ਦੀਆਂ ਗੱਲਾਂ ਆ।
And this is <clears throat> the thing before 2000 before.
ਇਹ ਜਦੋਂ ਜੀਸਸ ਆਇਆ ਉਸ ਵੇਲੇ ਦੀਆਂ ਗੱਲਾਂ, 2000 ਸਾਲ ਤੇ ਐਟ ਲੀਸਟ ਹੈਗਾ ਹੀ ਹੈਗਾ।
This is the words that comes that we are speaking before the Christ.
ਇਹਨੇ ਗੋਡੇ ਲਾਏ, ਅਰਦਾਸਾਂ ਕੀਤੀਆਂ, ਸ਼ਪਥ ਮੰਗੀ, ਪਰਮੇਸ਼ਰ ਮੈਨੂੰ ਮਾਫ ਕਰ, ਮੈਨੂੰ ਗਾਹੀ ਕਰ ਤਾਂ ਕਿ ਮੈਂ ਦਸਤਾਰ ਦਾੜ੍ਹੀ ਪੁੱਛਾਂ ਮੁਨਾ ਕੇ ਕੇਸ ਤਾਂ ਉਦਾਂ ਦਾ ਉਹਨਾਂ ਵਿੱਚ ਬਣ ਕੇ ਜਾਵਾਂ ਯਹੂਦੀਆਂ ਦੇ, ਜਿਹੜਾ ਮੈਨੂੰ ਵਿੱਚ ਵੜ ਲੈਣ ਦੇਣ, ਮੈਨੂੰ ਦਾੜ੍ਹੀ ਕੇਸਾਂ ਦੇ ਦਸਤਾਰ ਨਾਲ ਉਹਨਾਂ ਨੂੰ ਵੜਨ ਨਹੀਂ ਦੇਣਾ।
Then he said that God please forgive me because I need to go to the Jews and I have to cut off my beards and hairs because with my beards and hairs I'm not able to go with them.
ਤਾਂ ਉਸ ਵੇਲੇ ਇਹਨੂੰ ਇਸ ਕਰਕੇ ਕੇਸ ਕਟਾਉਣੇ ਪਏ ਸੀ।
Then because of that reason he cut off his nails, hairs and beards.
ਔਰ ਬਹੁਤ ਮਸੀਹਾਂ, ਕ੍ਰਿਸਚਨਾਂ ਨੇ, ਮਸੀਹਾਂ ਨੇ ਇਹਨੂੰ ਫੋਲੋ ਕਰ ਲਿਆ ਕਿਉਂਕਿ ਬੜਾ ਸੌਖਾ ਕੰਮ ਆ, ਦਾੜ੍ਹੀ ਕੇਸ ਕਟਾਉਣੇ ਬੜਾ ਸੌਖਾ ਕੰਮ ਆ।
And many Christians and many people follow them because it's very easy to cut the beards and hair.
ਤੇ ਇਹਦੇ ਨਾਲ ਕੋਈ ਧਰਮ ਦਾ ਮਤਲਬ ਨਹੀਂ ਹੈਗਾ ਕਿ ਉਹ ਪੱਗ ਉਹ ਬੰਨੇ ਜਾਂ ਉਹ ਨਾ ਬੰਨੇ ਜਾਂ ਉਹ ਨਾ।
There is no meaning of religion with this.
ਇਹ ਸਭ ਸੰਸਾਰ ਦੇ ਕੋਲ ਪੱਗ ਤੇ ਦਾੜ੍ਹੀ ਕੇਸ ਪੱਗ ਤੇ ਪਰਮੇਸ਼ਰ ਨੇ, ਚਾਹੇ ਪੱਗ ਕੋਈ ਬੰਨੇ ਨਾ ਬੰਨੇ, ਪਰ ਦਾੜ੍ਹੀ ਕੇਸ ਜਿਹੜੇ ਪਰਮੇਸ਼ਰ ਨੇ ਧੁਰ ਦਰਗਾਹ ਤੋਂ ਹਰ ਇੱਕ ਨੂੰ ਦਿੱਤੇ ਆ।
Every people in the earth have everything. The beards and the hairs are God give them from their birth.
ਹਰ ਇੱਕ ਨੂੰ ਹਰ ਇੱਕ ਨੂੰ ਮਸਟੋਚ, ਹਰ ਇੱਕ ਨੂੰ hair ਦਿੱਤੇ ਆ। ਇਹ ਆਪਣੇ ਆਪ ਵੱਧਦੇ ਆ ਤੇ ਜਦੋਂ ਵਾਹੁੰਦੇ ਆ, ਮੁਰਦਾ ਨਿਕਲ ਜਾਂਦੇ, ਉਹ ਸਿੱਟ ਦਿੰਦੇ ਆ। ਆਪਣੇ ਆਪ ਨਹੁੰ ਵੱਧਦੇ ਆ, ਜਿਹੜੇ ਮੁਰਦਾ ਨਹੁੰ, ਉਹਨਾਂ ਨੂੰ ਅਸੀਂ ਕੱਟ ਦਿੰਦੇ ਆ। ਇਹਨਾਂ ਨਾਲ ਕੋਈ ਦੁਨੀਆ ਦੀਆਂ ਲੜਾਈਆਂ ਝਗੜੇ ਨਹੀਂ। ਇਹ ਪਰਮੇਸ਼ਰ ਦਾ ਅੰਗ ਆ ਸਾਨੂੰ ਦਿੱਤਾ ਹੋਇਆ।
Yes, there is no fight of all these things. This is one of the part of our body.
ਝਗੜਨਾ ਤੇ ਆਪਣੇ ਮਨ ਨਾਲ ਝਗੜੋ।
If you want to have fight, fight within yourself.
ਹੋਰ ਫਾਈਟਾਂ ਕਿਸੇ ਨਾਲ ਨਾ ਕਰੋ।
No need to have fight with anybody.
ਹਰ ਇੱਕ ਧਰਮ ਦਾ ਸਤਿਕਾਰ ਕਰੋ।
All respect all religions.
ਆਪਣੇ ਧਰਮ ਨੂੰ ਵਧਾਓ ਪ੍ਰੇਮ ਦੇ ਨਾਲ,
Increase your religion with love, with the nature of the God.
ਪਰਮੇਸ਼ਰ ਦੇ ਸੁਭਾਅ ਦੇ ਨਾਲ। ਇਸ ਤਰ੍ਹਾਂ ਪਰਮੇਸ਼ਰ ਨੇ ਕਿਹਾ ਕਿ ਸਭ ਦੀਆਂ ਬੇਨਤੀਆਂ ਕਰੋ, ਸੰਤਾਂ ਦੀਆਂ।
In the same way, God said that always pray to others.
ਕਿਸੇ ਵੀ ਧਰਮ 'ਚ ਆ ਜਿਹੜਾ ਪ੍ਰਭੂ ਦਾ ਦਾਸ ਆ, ਜੇ ਦਾਸ ਉਹ ਆ ਜਿਹਦੇ ਅੰਦਰ ਪ੍ਰਭੂ ਦਾ ਸੁਭਾਅ ਆ।
Although in any religion. And the son and the daughter of the God is that who has the nature of the God.
ਪਰ ਜਿਹੜਾ ਧਰਮਾਂ 'ਚ ਪਾਟਕ, ਲੜਾਈਆਂ, ਫਸਾਦ, ਇੱਕ ਫੁੱਲਾਂ ਦਾ ਗੁਲਦਸਤਾ ਹੁੰਦਾ ਆ, ਉਹਦੇ 'ਚ ਤਰ੍ਹਾਂ ਤਰ੍ਹਾਂ ਦੇ ਫੁੱਲ ਪਾਏ, ਰੰਗ ਬਰੰਗੇ ਬੜੇ ਸਜਦੇ ਆ।
There is a pot of the flower and it has lot of different colors of flower.
ਇਹ ਸਾਰੇ ਧਰਮ ਇੱਕ ਗੁਲਦਸਤਾ ਸੁੰਦਰ ਆ।
All religions are like the flower pot.
ਇਹ ਕੋਈ ਲੜਾਈ ਝਗੜਾ ਨਹੀਂ।
There is no need of fight.
ਭਾਈ, ਇਹਦੇ ਲੜਾਈ ਝਗੜੇ ਨਾ ਬਣਾਓ।
No need to make fight.
ਆਪਣੇ ਮਾਪਿਆਂ ਦਾ ਪਿਆਰ ਕਰੋ।
Just love their parents.
ਆਪਣੇ ਮਾਪਿਆਂ ਦਾ ਸਤਿਕਾਰ ਕਰੋ।
Respect your parents.
ਆਪਣੇ ਮਾਪਿਆਂ ਦੇ ਚਰਨ ਧੋਵੋ।
Just clean your feet of your parents.
ਜਿੱਦਾਂ ਤੁਹਾਡੇ ਮਾਪਿਆਂ ਨੇ ਤੁਹਾਡੇ ਨਾਲ ਪਿਆਰ ਕੀਤਾ, ਇਸ ਤਰ੍ਹਾਂ ਤੁਸੀਂ ਵੀ ਮਾਪਿਆਂ ਦਾ ਪਿਆਰ ਕਰੋ।
As your parents love you, same way you also should love them.
ਜਿਵੇਂ ਸਾਮਰੀ ਔਰਤ ਨੇ ਆਪਣੇ ਪਾਪ ਨੂੰ ਜ਼ਾਹਰ ਕਰਕੇ ਔਰ ਯਿਸੂ ਮਸੀਹ ਦੇ ਚਰਨਾਂ ਤੇ ਡਿੱਗ ਕੇ ਆਪਣੇ ਆਪ ਨੂੰ ਧੋ ਲਿਆ।
As Samaritan woman cleaned the feet of the God and clean herself also with the word of the God.
ਕਿੰਨੇ ਪਾਪ ਸੀ ਉਹਦੇ ਕੋਲ,
How much sin she had.
ਜਿਹਦੇ ਪੰਜ ਪਤੀ ਛੱਡ ਕੇ ਚਲ ਗਏ ਸੀ ਤੇ ਛੇਵਾਂ ਵੀ ਲੈ ਲਿਆ ਸੀਗਾ ਤੇ ਛੇਵੇਂ ਨੇ ਵੀ ਰਹਿਣਾ ਨਹੀਂ ਸੀ।
Whose five husband left her and sixth also there, and sixth will also gone away.
ਇਸ ਕਰਕੇ ਪਰ ਉਹਨੇ ਜਦੋਂ ਆਪਣਾ ਸੱਚ ਜ਼ਾਹਰ ਕੀਤਾ,
But when she recognized his truth,
ਲੋਕਾਂ ਨੂੰ ਭਾਵੇਂ ਪਤਾ ਸੀ, ਪਰ ਉਹ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਹੋਣੀ, ਕਿਉਂਕਿ ਅੰਦਰ ਗੰਦੀ ਬੁੱਧੀ।
all people can understand.